ਕੱਲ ਜਿਹੜਾ ਮੀਂਹ ਪਿਆ, ਉਹਦੇ ਕਰਕੇ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਹੋ ਗਿਆ ਹੈ। ਜਿਹੜਾ ਆਪਣਾ ਪਿਛਲੀ ਵਾਰ ਦਾ ਸਤਾਈ ਤਰੀਕ ਦਾ ਲੈਵਲ ਸੀ, ਉਹਦੇ ਤੋਂ ਵੀ ਉੱਪਰ ਦੀ ਹੈ। ਤੇ ਮੈਨੂੰ ਲੱਗਦਾ ਹੈ ਕਿ ਸੜਕ ਵੀ ਚੱਲ ਸ਼ਹਿਰੇ ਚੱਲਦੇ ਪਏ ਆ, ਸੜਕ ਦੇ ਉੱਪਰੋਂ ਵੀ ਜਲਦੀ ਹੋ ਜਾਣਾ ਪਾਣੀ। ਬਹੁਤ ਹੀ ਜ਼ਿਆਦਾ ਬੁਰਾ ਹਾਲ because of ਬਾਰਿਸ਼। ਤੁਸੀਂ ਦੇਖੋ, ਪਾਣੀ ਦਾ ਲੈਵਲ ਬਹੁਤ ਉੱਚਾ ਹੋ ਚੁੱਕਾ ਹੈ। ਨਾ ਸਪਲੈਂਡਰ ਤਾਂ ਫਸ ਗਿਆ, ਬੰਦ ਹੋ ਗਿਆ ਸੀ ਨਾ। ਇੱਕ ਤਾਂ ਖੱਤਾ ਡੁੱਬ ਚੁੱਕਾ, ਦੂਜਾ ਵੀ ਆਲਰੇਡੀ ਪਾਣੀ ਦੇ ਵਿੱਚ ਹੈ।
ਉੱਚੀਆਂ ਹੋਈਆਂ ਅੱਗੇ ਨਾਲੋਂ ਆਇਆ।
ਆਹ ਦੇਖੋ, ਆਹ ਥੋੜਾ ਜਿਹਾ ਪਾਣੀ ਹੁਣ ਇਹ ਉੱਪਰ ਆਉਣ ਵਾਲਾ ਹੀ ਹੈ।
ਹਾਂ,
ਪੂਲ ਤੋਂ ਥੋੜੀ ਦੇਰ ਤਿੰਨ ਚੱਲਣ ਲੱਗ ਪੈਣਾ ਹੈ।
ਚੱਲਣ ਲੱਗਣ ਸੀ, ਸੜਕਾਂ ਉੱਚੀਆਂ ਅੱਗੇ ਨਾਲੋਂ।
ਉੱਪਰ ਆ ਰੱਖਿਆ ਹੁਣ।
ਬਹੁਤ ਚੱਲਦਾ।